ਇਹ ਪਪੀਤਾ ਹੈਗਾ ਜੀ ਜਿਹੜਾ ਕੀ ਹੈ ਰੈੱਡ ਲੇਡੀ 786 ਕਿਸਮ ਆ, ਉਹ ਆ ਜੀ। ਇਹਦੇ ਜਿੱਦਾਂ ਜੀ ਤਕਰੀਬਨ ਮੈਂ ਸੋਚਦਾ ਜੇ 50 ਕਿਲੋ ਵੀ ਪਪੀਤੇ ਨੂੰ ਫਲ ਆ ਗਿਆ ਤਾਂ ਇਹਨੂੰ ਵੀ ਸਹੀ ਮਾਰਕੀਟਿੰਗ ਕਰ ਲਈ ਆਪਾਂ ਤਾਂ 50 ਕਿਲੋ ਹੀ ਬਾਰੇ ਨਿਆਰੇ ਕਰ ਦਿੰਦਾ ਜੀ। ਬਿਮਾਰੀ ਇਹਨੂੰ ਜਾਣੀ ਇੱਕ ਜ਼ਿਆਦਾ ਜਿਹੜਾ ਪੈਂਦਾ ਉਹ ਪੱਤਾ ਮਰੋੜ ਕਹਿ ਦਿੰਦੇ ਆ, ਯੈਲੋ ਲੀਫ ਵਾਇਰਸ ਪੈਂਦਾ ਜ਼ਿਆਦਾ ਉਹਦਾ। ਇਹਦੇ ਸਕਿੰਗ ਪੈਸਟ ਦਾ ਜਿਵੇਂ ਹੈਗਾ ਚਿੱਟੇ ਮੱਖੀ ਵਗੈਰਾ ਦੀ ਉਹਦੀਆਂ ਸਪਰੇਹਾਂ ਪ੍ਰੀਕਾਸ਼ਨ ਜਾਣੀ ਉਹ ਗੌਰ ਨਾਲ ਕਰਦੇ ਰਹਿੰਦੇ ਆ। ਵਿਕੇ ਤਾਂ ਇਹ ਮਾਰਕੀਟ 'ਚ 20 ਪਲੱਸ 30 ਰੁਪਏ ਕਿਲੋ ਵੀ ਵਿਕਦਾ ਹੋਲਸੇਲ ਦੇ ਵਿੱਚ, ਹਨਾ। ਜੇ ਰਿਟੇਲ 'ਚ ਵੇਚੋ ਤਾਂ 70 ਤੱਕ ਵਿਕਦਾ, ਤੁਸੀਂ ਦੇਖਿਆ ਹੀ ਹੈ, ਹਨਾ। ਮੈਂ ਤਾਂ ਇਹਨੂੰ ਜਾਣੀ 10-15 ਰੁਪਏ ਦੀ ਇਕਨੋਮਿਕਸ ਨਾਲ ਹੀ ਕਾਊਂਟ ਕਰ ਦਾਂਗਾ। ਹੁਣ ਜੇ ਕੁਆਲਿਟੀ ਹੋਊ ਤਾਂ ਜੇ ਇੱਕ ਫਾਰਮ ਫਰੈਸ਼ ਆ ਜਿਹੜਾ ਇੱਕ ਸਾਊਥ ਚੋਂ ਆਉਂਦਾ ਤੁਹਾਡੇ ਕੋਲੇ, ਉਹ ਕਿੰਨੇ ਦਿਨ ਆਉਂਦਾ ਤੇ ਉਹਦੇ ਅਪੀਅਰੈਂਸ ਤੇ ਇਹਦੀ ਜਦੋਂ ਮਾਰਕੀਟ 'ਚ ਜਾਊਗੀ ਵੱਖਰੀ ਦਿੱਖ ਹੋਊਗੀ। ਇਹਦਾ ਸਾਲੋ ਵੀ 6 ਮਹੀਨਿਆਂ 'ਚ ਹੀ ਫਰੂਟ ਤੇ ਹੋ ਜਾਂਦਾ। ਇੱਕ ਸਾਲ ਤੋਂ ਬਾਅਦ ਤਾਂ ਨਵਾਂ ਬੂਟਾ ਲਾਉਣਾ ਪੈਂਦਾ ਹੈ। ਮੰਨ ਲਓ ਕਿੰਨੇ ਲੱਗੇ ਪਏ ਤੇ ਲੱਗੇ ਜਾਂਦੇ ਹਲੇ ਉੱਪਰ ਤੱਕ, ਠੀਕ ਹੈ ਨਾ। ਵੀ ਜ਼ਿਆਦੇ ਜੇ ਅਸੀਂ ਆਮ ਸਾਡੇ 'ਚ ਕੀ ਹੁੰਦਾ, ਜਦੋਂ ਅਸੀਂ ਕੱਢਦੇ ਨਾ ਗੁਣਾ ਕੈਲਕੂਲੇਟਰ ਤੇ ਜ਼ਿਆਦੇ ਮਾਰ ਲੈਂਦੇ ਆ।